ਕਹਿਣਾ ਬਹੁਤ ਸੌਖਾ ਕਿ ਕੈਨੇਡਾ ਦੇ ਵਿੱਚ ਕੰਮ ਨਹੀਂ ਹੈਗਾ, ਠੀਕ ਹੈ ਜੀ, ਕੋਈ ਕੰਮ ਨਹੀਂ ਰਿਹਾ, ਚਾਲੀ ਹਜ਼ਾਰ ਬੰਦਿਆਂ ਦੀਆਂ ਨੌਕਰੀਆਂ ਚਲ ਗਈਆਂ, ਜੇ ਆ ਉਹ ਆ। ਜਿਹਨੇ ਸਟਾਰਟਿੰਗ ਦੇ ਵਿੱਚ ਭਾਈ ਜੀ ਕੈਨੇਡਾ ਦੇ ਵਿੱਚ ਕੰਮ ਕਰਨਾ ਨਾ, ਉੱਥੇ ਤੁਸੀਂ ਬਲੀਵ ਨਹੀਂ ਕਰਨਾ, ਮੈਂ ਇਸ ਟਾਈਮ ਕੈਨੇਡਾ ਦੇ ਡਾਊਨਟਾਊਨ ਏਰੀਆ 'ਚ ਹੈਗਾ ਆ, ਠੀਕ ਹੈ।
ਐਗਜ਼ੈਕਟਲੀ।
ਤਾਂ ਇੱਥੇ ਘੱਟੋ ਘੱਟ ਕਿੰਨੇ ਲੋਕਾਂ ਨੂੰ ਆਪਾਂ ਪੰਜਾਬੀ ਪੱਗਾਂ ਬੰਨੀਆਂ, ਆਪਣੇ ਪੰਜਾਬੀ ਭਰਾ ਸਰਦਾਰ। ਭਾਜੀ ਬਾਰਿਸ਼ ਦੇਖ ਲਓ ਕਿੱਦਾਂ ਬਾਰਿਸ਼ ਪੈ ਰਹੀ ਆ, ਠੀਕ ਹੈ ਜੀ, ਚਿੱਕੜ ਚਿੱਕੜ ਹੋਇਆ ਪਿਆ।
ਮੀਂਹ ਪੈ ਰਿਹਾ, ਤੁਸੀਂ ਦੇਖ ਸਕਦੇ ਹੋ।
ਪੰਜਾਬੀ ਭਰਾ ਆਪਣੇ, ਮੈਂ ਕਹਿੰਦਾ ਸਲੂਟ ਆ, ਸਾਈਕਲ ਤੇ, ਠੀਕ ਹੈ ਜੀ, ਪੱਗਾਂ ਗਿੱਲੀਆਂ ਹੋਈਆਂ, ਕੱਪੜੇ ਗਿੱਲੇ ਹੋਏ ਪਏ ਆ, ਡਿਲੀਵਰੀਆਂ ਕਰ ਰਹੇ ਆ ਬਾਈ।
ਹਟਦੇ ਨਹੀਂ ਪਏ ਉਹ, ਕਹਿੰਦੇ ਪੈਸੇ ਕਮਾਣੇ ਆ ਤਾਂ ਕਮਾਣੇ ਆ।
ਮੈਂ ਹੁਣੇ ਮੁੰਡੇ ਨੂੰ ਦੇਖਿਆ, ਸਰਦਾਰ ਮੁੰਡੇ ਨੂੰ, ਮੈਨੂੰ ਨਹੀਂ ਪਤਾ ਕੌਣ ਆ, ਜੇ ਮੇਰੀ ਉਹ ਵੀਡੀਓ ਦੇਖੀ ਬੰਦੇ ਨੇ, ਭਾਜੀ ਆਪਣੇ ਹੈਂਡਲ ਦੇ ਮੂਹਰੇ ਨਾ ਦੋ ਉਹਨੇ ਬੈਗ ਟੰਗੇ ਉਹ ਵੱਡੇ ਵੱਡੇ ਡਿਲੀਵਰੀ ਵਾਲੇ, ਠੀਕ ਹੈ।
ਯਾ,
ਸੋ that means ਕਿ ਜਿਹੜੇ ਬੰਦੇ ਨੇ ਕੰਮ ਕਰਨਾ ਨਾ ਕੈਨੇਡਾ 'ਚ, ਭਾਜੀ ਉਹਨੇ ਕਰ ਹੀ ਲੈਣਾ। ਤੇ ਜਿਹਨੇ
ਚਾਹੇ ਮੀਂਹ ਹੋਵੇ, ਚਾਹੇ ਸਨੋ ਹੋਵੇ, ਚਾਹੇ ਜੋ ਮਰਜ਼ੀ ਆਵੇ, ਠੀਕ ਆ, ਡਸਨਟ ਮੈਟਰ।
ਯਾਰ ਗੱਲ ਨਹੀਂ, ਇੰਡੀਆ 'ਚ ਤਾਂ ਕਰਦਾ ਹੀ ਆ ਬੰਦਾ, ਇੰਡੀਆ 'ਚ ਨਹੀਂ ਕੰਮ ਕਰਦਾ। ਇੰਡੀਆ 'ਚ ਉਹ ਬੰਦਾ ਨਹੀਂ ਕਰਦਾ ਜਿਹੜੇ ਬੰਦੇ ਜਿਹੜਾ ਬੰਦਾ ਆਪਣੇ ਮਾਂ ਪਿਓ ਦੇ ਸਿਰ ਤੇ ਆ। That's all.
ਤਾਂ ਅਗ- ਅਗਰ ਉਹ ਕੰਮ ਕਰ ਰਿਹਾ, that means ਉਹਨੂੰ ਕੁਛ ਤਾਂ ਬਣ ਹੀ ਰਿਹਾ ਹੋਊਗਾ ਨਾ, ਅਗਲਾ ਪਾਗਲ ਤਾਂ ਹੈ ਨਹੀਂ ਮੀਂਹ 'ਚ ਕੰਮ ਕਰ ਰਿਹਾ।
ਬਹੁਤ ਯਾਰ, ਨਾਲੇ ਇੱਕ ਦਿਨ ਕਰ ਲੂਗਾ, ਫੋਰ ਐਗਜ਼ਾਮਪਲ, ਜੇ ਨਹੀਂ ਵੀ ਇੱਕ ਦਿਨ ਕਰ ਲੂਗਾ, ਦੋ ਦਿਨ ਕਰ ਲੂਗਾ, ਤੀਜੇ ਦਿਨ ਨਹੀਂ ਅਗਲਾ ਆਊਗਾ।
ਹਾਂ, ਐਗਜ਼ੈਕਟਲੀ।
ਮੁੰਡਾ ਹੁਣ ਇੱਥੇ ਮੈਨੂੰ ਮਿਲਿਆ, ਬਰੈਂਪਟਨ ਤੋਂ ਆਉਂਦਾ ਬਾਈ ਜੀ ਸਾਈਕਲ ਤੇ, ਬਰੈਂਪਟਨ ਤੋਂ, ਠੀਕ ਹੈ। ਕਹਿੰਦਾ ਮੈਂ ਟ੍ਰੇਨ ਦੇ ਵਿੱਚ ਆਪਣਾ ਸਾਈਕਲ ਰੱਖਦਾ ਤੇ ਮੈਂ ਫਿਰ ਟ੍ਰੇਨ 'ਚ ਹੀ ਜਾਂਦਾ ਵਾਪਸ ਰਾਤੀ ਸਾਢੇ ਬਾਰਾਂ ਵਜੇ। ਸੋ ਕਹਿਣ ਦਾ ਮਤਲਬ ਇਹ ਆ ਬਾਈ ਜੀ, ਜਿਹਨੇ ਕੰਮ ਕਰਨਾ ਨਾ ਉਹਨੇ ਕੰਮ ਕਰ ਹੀ ਲੈਣਾ। ਜੇ ਤੁਹਾਨੂੰ ਲੱਗਦਾ ਇੱਥੇ ਕੰਮ ਨਹੀਂ ਹੈਗਾ ਜਾਂ ਆਹ ਨਹੀਂ ਹੈਗਾ, ਉਹ ਨਹੀਂ ਹੈਗਾ, ਇਹ ਭਾਜੀ ਐਕਸਕਿਊਜ਼ ਹੀ ਆ।
ਯੈਸ।
ਬਾਕੀ ਮੇਰਾ ਭਰਾ, ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ।